ਦੇਖੋ ਬਹੁਤ ਹੀ ਦੁੱਖ ਦੀ ਖਬਰ ਹੈ ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ ਢੀਂਸਾ ਸਾਹਿਬ ਨੇ ساری ਜ਼ਿੰਦਗੀ ਲੋਕਾਂ ਵੀ ਵਿਚਾਰੀ ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ ਜਦੋਂ ਐਜੇ ਇਨਸਾਨ ਜਾਂਦੇ ਉਹ ਦੁੱਖ ਤਾਂ ਹੁੰਦਾ ਹੀ ਹੈ ਤੇ ਮੈਨੂੰ ਤਾਂ ਖਾਸ ਕਰਕੇ ਬਹੁਤ ਦੁੱਖ ਹੈ ਕਿਉਂਕਿ ਮੇਰੇ ਪਿਤਾ ਦੇ ਸਾਥੀ ਸੀ ਇੱਥੇ ਉਹਨਾਂ ਨੇ ਤੂਫਾਨ ਦਾ ਸੰਨ ਕੀਤਾ ਤੇ ਹੌਲੀ-ਹੌਲੀ ਜਿਹੜੇ ਸਾਡੇ ਬਜ਼ੁਰਗ ਜਾ ਰਹੇ ਆ ਬਹੁਤ ਵੱਡਾ ਘਾਟ ਆ ਸਿੱਖ ਪੋਲਿਟਿਕਸ ਵਿੱਚ ਵੀ ਇੱਕ ਅਕਾਲੀ ਦੰਦ ਸਰ ਸਰ ਕਿਸ ਤਰ੍ਹਾਂ ਦੇਖਦੇ ਹੋ ਢੀਂਸਾ ਸਾਹਿਬ ਇੱਕ ਵੱਡੇ ਸਿਆਸਤਦਾਨ ਸੀ ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ ਢੀਂਸਾ ਸਾਹਿਬ ਇੱਕ ਜਿੱਥੇ ਬਹੁਤ ਵੱਡੇ ਪੋਲਿਟਿਸ਼ੀਅਨ ਸੀ ਰਾਜਨੇਤਾ ਸੀ ਉਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ ਐਨਡੀਏ ਦੇ ਅੰਦਰ ਮੰਤਰੀ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ ਜਿੰਨੇ ਵਾਰੀ ਵੀ ਵਿਅਕਤੀਗਤ ਰੂਪ ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖਣ ਦਾ ਹੀ ਮੌਕਾ ਮਿਲਿਆ ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ ਲੇਕਿਨ ਸਮੇਂ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਂ 'ਚ ਉਹ ਨਿਵਾਸ ਕਰਨ ਇਹੀ ਵਾਹਿਗੁਰੂ ਦੇ ਗਿਆਨ ਅਰਦਾਸ ਹੈ ਲੇਕਿਨ ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ ਇੱਕ ਸੁਲਝਾ ਹੋਇਆ ਰਾਜਨੇਤਾ ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ ਇੱਕ ਇੱਕ ਦਿਲ ਤੋਂ ਸਾਫ ਸੁਥਰਾ ਰਾਜਨੇਤਾ ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ ਸੁਥਰੀ ਛਵੀ ਸੀ ਉਹ ਪੰਜਾਬ ਨੇ ਖੋਇਆ ਇਹਦਾ ਪੰਜਾਬ ਨੂੰ ਵੀ ਘਾਟਾ ਹੋਇਆ ਪੰਜਾਬ ਦੀ ਰਾਜਨੀਤੀ ਨੂੰ ਵੀ ਘਾਟਾ ਹੋਇਆ ਔਰ ਵਿਅਕਤੀਗਤ ਰੂਪ ਤੋਂ ਭਾਰਤੀਏ ਜਨਤਾ ਪਾਰਟੀ ਨਾਲ ਬਹੁਤ ਗਹਿਰੀ ਸਾਂਝ ਰਹੀ ਹੈ ਅਟਲ ਵਿਹਾਰੀ ਵਾਂਗ ਪਈ ਦੀ ਸਰਕਾਰ ਦੇ ਅੰਦਰ ਵੀ ਉਹ ਮਨਿਸਟਰ ਹੈ ਸਾਡੇ ਨਾਲ ਵੀ ਪਾਰਟੀ ਦੇ ਨਾਲ ਜਦੋਂ ਕਿਤੇ ਸਾਨੂੰ ਜ਼ਰੂਰਤ ਲੱਗੀ ਕਿ ਕੋਈ ਸਲਾਹ ਲੈਣੀ ਹੈ ਤੇ ਟੀਕਸਾ ਸਾਹਿਬ ਜੀ ਦੀ ਕਮੀ ਜਿਹੜੀ ਹੈ ਉਹ ਹੁਣ ਸਾਨੂੰ ਖਲੇ ਕਰੇਗੀ ਔਰ ਮੈਂ ਭਾਈ ਗੁਰਦੇਵ ਚਰਨਾ ਜੀ ਹੀ ਪ੍ਰਾਰਥਨਾ ਕਰਦਾ ਭਾਰਤੀ ਜਨਤਾ ਪਾਰਟੀ ਵੱਲੋਂ ਪਰਿਵਾਰ ਜਿਨੂੰ ਜਿੱਥੇ ਤਾਕਤ ਮਿਲੇ ਇਹ ਸਦਮਾ ਸਹਿਣ ਦੀ ਔਰ ਭਾਈ ਗੁਰੂ ਜੀ ਨੂੰ ਆਪਣੇ ਚਰਨਾਚ ਸਥਾਨ ਦੇਣ ਕੋਈ ਅਜੇ ਹੀ ਗੱਲ ਜਿਹਾ ਅਜੇ ਹੀ ਸਲਾਹ ਜਿਹੜੀ ਡਿਟੀ ਸਾਹਿਬ ਨੇ ਦਿੱਤੀ ਹੋਏ ਅੱਜ ਤੱਕ ਯਾਦ ਹੋਵੇ ਪੱਕੈ ਲਈ ਨਹੀਂ ਉਹਨਾਂ ਨੇ ਜਿੰਨੇ ਵਾਰ ਹੀ ਉਹਨਾਂ ਨਾਲ ਮਿਲਣਾ ਹੋਇਆ ਪੰਜਾਬ ਦੀ ਪੰਜਾਬੀਅਤ ਦੀ ਤੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗੱਲਬਾਤ ਹੈ ਹਮੇਸ਼ਾ ਉਹਦੇ ਉਹਨਾਂ ਦੇ ਰੰਦੀ ਸੀ ਔਰ ਬੜੇ ਸਹਿ ਸਰਲ ਤਰੀਕੇ ਦੇ ਨਾਲ ਡੂੰਗੇ ਰਾਜਨੀਤਾ ਸੀ ਜਿਵੇਂ ਸਤਾਜਾ ਕਪਤਾਨ ਜੀ ਜਿੰਦੀ ਕੇ ਨੇ ਦੇਖੋ ਸਦਾ ਸਰਦੇਵ ਸਿੰਘ ਜੀ ਢੀਂਸਾ ਦਾ ਲੰਮਾ ਸਮਾ ਰਾਜਨੀਤਿਕ ਸਫਰ ਉਹ ਪੰਜਾਬ ਔਰ ਖਾਸ ਕਰਕੇ ਕਾਲੀ ਦਲ ਦੀ ਸਫਾ ਦੇ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ ਔਰ ਮੈਂ ਸਮਝਦਾ ਕਿ ਜਦੋਂ ਇਹ ਜੇ ਸੁਲਝੇ ਹੋਏ ਲੋਕ ਇਹ ਜੇ ਦੇਣ ਦੇਣ ਵਾਲੇ ਲੋਕ ਜੋ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਬਹੁਤ ਵੱਡਾ ਘਾਟ ਹੈ ਜਿਹੜਾ ਬਸ ਸਮਾਜ ਸੰਸਾਰ ਦਾ ਪ੍ਰਮਾਤਮਾ ਉਹਨਾਂ ਦੀ ਬਹੁਤ ਬਹੁਤ ਸ਼ਾਂਤੀ ਬਖਸ਼ਣ ਔਰ ਉਹਨਾਂ ਪਰ ਹੁੰਦਾ ਬਲ ਬਖਸ਼ਣ